ਅੰਮ੍ਰਿਤਪਾਲ ਦੇ ਕਰੀਬੀ ਭੰਗੂ ਦੇ ਵੱਲੋਂ ਅਰਸ਼ਦੀਪ ਕਲੇਰ ਨੂੰ, ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਨੂੰ ਸਿੱਧੀ ਧਮਕੀ ਦਿੱਤੀ ਗਈ ਸੀ, ਜਾਨੋਂ ਮਾਰਨ ਦੀ ਧਮਕੀ ਦਿੱਤੀ ਤੇ ਉੱਥੇ ਹੀ ਹਜੇ ਤੱਕ ਪੰਜਾਬ ਪੁਲਿਸ ਨੇ ਇਸ ਨੂੰ ਲੈ ਕੇ ਹਜੇ ਕੋਈ ਵੀ ਐਕਸ਼ਨ ਨਹੀਂ ਲਿੱਤਾ। ਤੇ ਦੂਜੇ ਪਾਸੇ ਹੁਣ ਬਿਕਰਮ ਸਿੰਘ ਮਜੀਠੀਆ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪੰਜਾਬ ਸਰਕਾਰ, ਪੰਜਾਬ ਪੁਲਿਸ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਤੇ ਉੱਥੇ ਹੀ ਦੂਜੇ ਪਾਸੇ ਅੰਮ੍ਰਿਤਪਾਲ ਦੇ ਕਰੀਬੀ ਭੰਗੂ ਨੂੰ ਲੈ ਕੇ ਜਿਹੜੀ ਕਿ ਕਿਹਾ ਗਿਆ ਹੈ, ਦੂਜੇ ਪਾਸੇ ਉਹਨਾਂ ਨੇ ਖੁਦ ਲਲਕਾਰਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਮੇਰੇ ਨਾਲ ਨਜਿੱਠ, ਕਿਉਂ ਐਵੇਂ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਤੇ ਜਿਸ ਨੂੰ ਲੈ ਕੇ ਅਰਸ਼ਦੀਪ ਕਲੇਰ ਦੇ ਹੱਕ ਦੇ ਵਿੱਚ ਹੁਣ ਬਿਕਰਮ ਮਜੀਠੀਆ ਦਿਖਾਈ ਦੇ ਰਹੇ ਨੇ। ਦੂਜੇ ਪਾਸੇ ਉੱਥੇ ਹੀ ਉਹਨਾਂ ਦੇ ਵੱਲੋਂ ਜਿਹੜਾ ਕਿ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਆ ਪਹਿਲਾਂ ਬਿਕਰਮ ਸਿੰਘ ਮਜੀਠੀਆ ਦਾ ਕੀ ਕਹਿਣਾ ਹੈ।
ਜਤਿੰਦਰ ਸਿੰਘ ਭੰਗੂ, ਮੈਂ ਉਹਦੀ ਆਡੀਓ ਸੁਣ ਰਿਹਾ ਸੀ ਜਿਹਦੇ 'ਚ ਉਹ ਸਾਡੇ ਵਕੀਲ ਸਾਹਿਬ ਨੇ, ਲਾਇਰ ਸਾਹਿਬ ਨੇ ਔਰ ਉਹਨਾਂ ਦੇ ਬਜ਼ੁਰਗ ਵੀ ਬੜੇ ਸੀਨੀਅਰ ਲਾਇਰ ਰਹੇ ਰਹੇ ਵੀ ਨੇ, ਹੈ ਵੀ ਪ੍ਰੈਕਟਿਸ ਕਰਦੇ ਆ, ਸਾ ਸਤਨਾਮ ਸਿੰਘ ਕਲੇਰ ਸਾਹਿਬ। ਕਮਾਲ ਹੋ ਗਈ ਵੈਸੇ। ਔਰ ਕੱਲ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਨੂੰ ਇਹ ਸ਼ਿਕਾਇਤ ਵੀ ਦੇ ਕੇ ਆਏ ਆ, ਮਗਰ ਚੌਵੀ ਘੰਟੇ ਬੀਤਣ ਤੋਂ ਬਾਅਦ ਵੀ ਭੰਗੂ ਸਾਹਿਬ ਨੂੰ ਪੁਲਿਸ ਕਹਿੰਦੀ ਕੁਛ ਨਹੀਂ। ਸੋ ਇਹਦਾ ਤਾਂ ਮਤਲਬ ਸਾਫ਼ ਹੀ ਆ ਜੀ ਕਿ ਇਹ ਸਟੇਟ ਸਪਾਂਸਰਡ ਕੰਮ ਚੱਲਦਾ। ਇੱਕ ਚੀਫ ਇੰਜੀਨੀਅਰ ਹੋਵੇ, ਉਹਦੀ ਆਡੀਓ ਭਾਈ ਲੋਕੋ ਜ਼ਰੂਰ ਸੁਣਿਓ। ਆਡੀਓ 'ਚ ਕਹਿੰਦਾ ਕਿ ਮੈਂ ਹੈ ਅੰਮ੍ਰਿਤਪਾਲ ਦਾ ਸਾਥੀ। ਮਤਲਬ ਕਿ ਇੱਕ ਪਾਸੇ ਅੰਮ੍ਰਿਤਪਾਲ ਤੇ ਲੱਗੇ ਧਾਰਾਵਾਂ ਕਿ ਉਹ ਦੇਸ਼ ਨੂੰ ਤੋੜਦਾ, ਘੱਟੋ ਘੱਟ ਆ ਪਤਾ ਨਹੀਂ ਕਿੰਨੇ ਪਰਚਿਆਂ 'ਚ ਉਹਦਾ ਨਾਂ ਹੈ। ਆ ਗੁਰਪ੍ਰੀਤ ਹਰੀਨੌ ਜਿਹੜਾ ਉਹਦੀ ਸੱਚਾਈ ਦੱਸਦਾ ਸੀ, ਅਰਸ਼ ਡੱਲਾ ਹੋਰਾਂ ਨਾਲ ਮਿਲ ਕੇ ਉਹਨੂੰ ਵੀ ਮਾਰਤਾ ਵਿਚਾਰੇ ਨੂੰ, ਜਿਹੜਾ ਸੱਚਾਈ ਦੀ ਗੱਲ ਕਰਦਾ ਸੀ। ਸੋ ਉਹਦਾ ਗੈਂਗਸਟਰਸ ਨਾਲ ਲਿੰਕ, ਕਿੰਨਿਆਂ ਕਿੰਨਿਆਂ ਨਾਲ ਲਿੰਕ ਇਹ ਸਾਹਮਣੇ ਆਇਆ। ਆਈਐਸਆਈ ਦੇ ਲਿੰਕ ਬਾਰੇ ਸਰਕਾਰਾਂ ਨੇ ਗੱਲ ਕੀਤੀ ਆ। ਉਹਦਾ ਯਾਰ ਹੈ ਜਤਿੰਦਰ ਭੰਗੂ। ਆ ਮੈਂ ਇੱਕ ਕਾਗਜ਼ ਸ਼ੇਅਰ ਕਰਨ ਲੱਗਿਆ ਆ, ਕਾਈਂਡਲੀ ਪੜਿਓ। ਇਹਦੇ ਚ ਕਹਿੰਦੇ N I A N I A raids properties of Amritpal's kin and aides, attack on Indian High Commission in Canada. ਆ ਐਡੇ ਆਰਟੀਕਲ 'ਚ ਇੱਕ ਸਾਰਾ ਹੀ ਪੈਰਾ ਜਤਿੰਦਰ ਸਿੰਘ ਭੰਗੂ ਚੀਫ ਇੰਜੀਨੀਅਰ ਬਾਰੇ ਦਿੱਤਾ, ਮੰਡੀ ਬੋਰਡ ਬਾਰੇ। In Mohali, Jatinder Singh Bhangu, said to be Amritpal's close associate, was questioned for around three hours by four N I A personnel.
In his house in the morning hours in Sector sixty-nine. People familiar with the process said Bhangu, when questioned about his recent Canada trips, informed the N I A team that his wife and son reside there. Bhangu, a Mandi board chief engineer, played a role in Khalistani separatist Amritpal surrender last year. ਤੁਹਾਨੂੰ ਯਾਦ ਹੋਣਾ ਜਦੋਂ ਅੰਮ੍ਰਿਤਪਾਲ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅਜਨਾਲੇ ਥਾਣੇ ਲੈ ਕੇ ਗਿਆ, ਉਹਦੇ ਬਾਅਦ ਬਹੁਤ ਉਸ ਗੱਲ ਦਾ ਰੌਲਾ ਪਿਆ ਕਿ ਇਹ ਗੁਰੂ ਸਾਹਿਬ ਦਾ ਸਤਿਕਾਰ ਨਹੀਂ। ਇਸ ਨੇ ਜਾ ਕੇ ਥਾਣੇ 'ਚ ਜੋ ਹਾਲਾਤ ਪੈਦਾ ਕੀਤੇ, ਉਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ। ਇਹਦੇ ਤੇ ਪਰਚਾ ਦਰਜ ਹੋ ਗਿਆ, ਫਿਰ ਇਹ ਭੱਜ ਗਿਆ। ਦੋ ਮਹੀਨੇ ਦੇਸ਼ ਦੀ ਪੁਲਿਸ ਨੂੰ, ਪੰਜਾਬ ਪੁਲਿਸ ਨੂੰ ਇਹ ਲੱਭਿਆ ਨਹੀਂ, ਮਗਰ ਇਹ ਲੱਭਿਆ ਕਿਹਨੂੰ? ਇਸ ਚੀਫ ਇੰਜੀਨੀਅਰ ਸਾਹਿਬ ਨੂੰ। ਹੁਣ ਇਹ ਚੀਫ ਇੰਜੀਨੀਅਰ ਦੀ ਆਡੀਓ ਸੁਣੋ, ਆਡੀਓ ਕਮਾਲ ਦੀ ਹੈ, ਜਿਹੜਾ ਕਹਿੰਦਾ ਮੈਂ ਪੰਜਾਹ ਬੰਦੇ ਮਾਰੇ ਆ, ਮੈਂ ਗ੍ਰਨੇਡ ਵੀ ਚਲਾਏ ਆ, ਮੈਂ ਰਾਕਟ ਲਾਂਚਰ ਵੀ ਚਲਾਉਂਦਾ ਰਿਹਾ, ਹੁਣ ਪੰਜਾਹ ਮਾਰ ਤੇ ਚਾਰ ਰਹਿ ਗਏ ਔਰ ਬੜੀ ਛੇਤੀ ਉਹਨਾਂ ਨੂੰ ਵੀ ਮਾਰੂੰਗਾ। ਕਮਾਲ ਦੀ ਗੱਲ ਆ ਜੀ ਲਾਅ ਐਂਡ ਆਰਡਰ ਦੀ। ਸਿਆਸੀ ਬੰਦੇ ਤੇ ਤਾਂ ਤੁਸੀਂ ਖੁਰਕ ਹੁੰਦੀ ਆ ਉਦੋਂ ਹੀ ਪਰਚਾ ਦੇ ਦਿੰਦੇ ਹੋ। ਆਹ ਕੀ ਚੱਕਰ ਹੈ ਇਸ ਮਸਲੇ 'ਚ ਕਿ ਆਹ ਬੰਦਾ ਤੁਹਾਡਾ ਸਿੱਧੇ ਹੀ ਕਹਿ ਰਿਹਾ, ਐਡਮਿਸ਼ਨ ਕਰ ਰਿਹਾ ਕਿ ਮੈਂ ਇਹ ਕੰਮ ਕਰਦਾ ਔਰ ਕਰੂੰਗਾ।